ਸਤਿ ਸ਼੍ਰੀ ਅਕਾਲ ਦੋਸਤੋ, ਮੇਰੇ ਇਸ YouTube channel learn with Sandeep ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਦੇ ਅਸੀਂ ਇਸ ਵੀਡੀਓ ਦੇ ਵਿੱਚ ਕਿੱਸਾ ਕਾਵਿ ਨਾਲ ਸੰਬੰਧਿਤ ਜਿਹੜੇ ਕੁਝ ਜ਼ਰੂਰੀ ਪ੍ਰਸ਼ਨ ਨੇ, ਉਹਦੇ ਬਾਰੇ ਗੱਲ ਕਰਾਂਗੇ। ਠੀਕ ਹੈ, ਇਹਦੇ ਵਿੱਚ ਕਿੱਸਾ ਕਾਵਿ ਨਾਲ ਜ਼ਰੂਰੀ ਜੇ ਸਟਾਰਟਿੰਗ ਦੇ ਵਿੱਚ ਸਵਾਲ ਪੁੱਛੇ ਜਾਂਦੇ ਨੇ ਉਹ ਕਿ ਕਿੱਸਾ, ਮਤਲਬ ਕਿ ਪਹਿਲਾ ਕਿੱਸਾ ਕਿਸ ਦੁਆਰਾ ਲਿਖਿਆ ਗਿਆ, ਕਿਹੜਾ ਕਿੱਸਾ ਸੀ, ਕਿੱਸਾ ਹੈ ਜਿਹੜਾ ਉਹ ਕਿਸ ਭਾਸ਼ਾ ਦਾ ਸ਼ਬਦ ਹੈ, ਠੀਕ ਹੈ, ਕਿਵੇਂ ਇਹਦੇ ਮਤਲਬ ਕਿ ਜ਼ਰੂਰੀ ਤੱਤ ਕਿਹੜੇ ਨੇ, ਉਹ ਸਾਰੀਆਂ ਚੀਜ਼ਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਡਿਸਕਸ ਕਰਾਂਗੇ। ਪਹਿਲਾਂ ਹੁਣ ਆਪਾਂ ਇਹ ਦੇਖ ਲੈਂਦੇ ਹਾਂ ਕਿ ਕਿੱਸੇ ਦੇ ਨਾਲ ਸੰਬੰਧਿਤ ਜਿਹੜੇ ਪ੍ਰਸ਼ਨ ਨੇ ਉਹ ਕਿਹੜੇ ਕਿਹੜੇ ਆ ਸਕਦੇ ਆ। ਇਹਦੇ ਵਿੱਚੋਂ ਜਿਸ ਤਰ੍ਹਾਂ ਜ਼ਰੂਰੀ ਪ੍ਰਸ਼ਨ ਨੇ ਉਹ ਪੁੱਛੇ ਜਾ ਸਕਦੇ ਆ ਕਿ ਕਿੱਸਾ ਕਿਸ ਭਾਸ਼ਾ ਦਾ ਸ਼ਬਦ ਹੈ ਜਾਂ ਕਿਸ ਕਾਵਿ ਰੂਪ ਤੋਂ ਪੰਜਾਬੀ ਦੇ ਵਿੱਚ ਆਇਆ ਹੈ। ਠੀਕ ਹੈ, ਕਿਉਂਕਿ ਪੰਜਾਬੀ ਦੇ ਵਿੱਚ ਬਹੁਤ ਸਾਰੇ ਕਾਵਿ ਰੂਪ ਅਜਿਹੇ ਨੇ ਜਿਹੜੇ ਮੌਲਿਕ ਨਹੀਂ ਹੈਗੇ, ਕਿਸੇ ਨਾ ਕਿਸੇ ਹੋਰ ਭਾਸ਼ਾ ਤੋਂ ਜਾਂ ਹੋਰ ਕਾਵਿ ਰੂਪਾਂ ਦੇ ਜ਼ਰੀਏ ਜਿਹੜੇ ਪੰਜਾਬੀ ਦੇ ਵਿੱਚ ਉਹ ਪ੍ਰਚਲਿਤ ਹੋਏ ਨੇ। ਅਤੇ ਜਾਂ ਫਿਰ ਇਹਦੇ ਨਾਲ ਹੋਰ ਸੰਬੰਧਿਤ ਕਿਹੜਾ ਹੈ ਕਿ ਮੱਧਕਾਲ ਵਿੱਚ ਫਾਰਸੀ ਵਿੱਚ ਕਿਹੜੇ ਕਾ ਦੋ ਕਾਵਿ ਰੂਪ ਪ੍ਰਚਲਿਤ ਸੀ, ਜਿਹਦੇ ਵਿੱਚੋਂ ਅੱਗੇ ਸਾਡੇ ਕੋਲ ਕਿੱਸਾ ਜਿਹੜਾ ਉਹ ਕਾਵਿ ਸਾਹਮਣੇ ਆਉਂਦਾ ਹੈ। ਫਿਰ ਕਿੱਸੇ ਦੇ ਤੱਤ ਕਿਹੜੇ ਕਿਹੜੇ ਨੇ, ਇਹ ਕੁਝ ਜ਼ਰੂਰੀ ਪ੍ਰਸ਼ਨ ਨੇ ਕਿੱਸੇ ਦੇ ਨਾਲ ਸੰਬੰਧਿਤ। ਇਸ ਤੋਂ ਅੱਗੇ ਕਿ ਜਿਹੜਾ ਕਿੱਸਾ ਹੈ ਉਹ ਕਿਸ ਪਰੰਪਰਾ ਦੀ ਦੇਣ ਹੈ, ਪੰਜਾਬੀ ਦਾ ਪ੍ਰਥਮ ਕਿੱਸਾਕਾਰ ਕੌਣ ਹੈ, ਜਿਹੜਾ ਇਹ ਪ੍ਰਥਮ ਕਿੱਸਾਕਾਰ ਹੈ ਉਹ ਕਿਸ ਸਦੀ ਦੇ ਨਾਲ ਸੰਬੰਧਿਤ ਹੈ। ਫਿਰ ਜਿਹੜਾ ਕਿੱਸਾ ਪਹਿਲਾਂ ਸਾਡੇ ਕੋਲ ਸਾਹਮਣੇ ਆਇਆ ਹੈ, ਠੀਕ ਹੈ, ਜਿਵੇਂ ਹੀਰ ਦਾ ਪਾਠ ਹੈ, ਇਹਨੂੰ ਸਾਡੇ ਸਾਹਮਣੇ ਪੇਸ਼ ਕਿਸ ਨੇ ਕੀਤਾ ਹੈ, ਕਿਸ ਨੇ ਲਿਆਂਦਾ ਸੀ ਇਹ, ਉਹਦਾ ਅੰਤ ਹੈ ਜਿਹੜਾ ਉਹ ਸੁਖਾਂਤਿਕ ਜੀ ਸੀ ਜਾਂ ਦੁਖਾਂਤਕ ਸੀ, ਛੰਦ ਕਿਹੜਾ ਵਰਤਿਆ ਗਿਆ ਇਹਦੇ ਵਿੱਚ, ਭਾਸ਼ਾ ਕਿਹੜੀ ਹੈ ਇਹਦੀ, ਉਪਭਾਸ਼ਾ ਕਿਹੜੀ ਹੈ, ਜਾਂ ਜਿਹੜਾ ਇਹ ਸਾਡੇ ਕੋਲ ਪਹਿਲਾ ਪ੍ਰਥਮ ਕਿੱਸਾਕਾਰ ਆਉਂਦਾ ਹੈ ਉਹਦੇ ਸਮਕਾਲੀ ਕਿਹੜੇ ਕਿਹੜੇ ਨੇ। ਇਹ ਕੁਝ ਜ਼ਰੂਰੀ ਪ੍ਰਸ਼ਨ ਨੇ ਜਿਹੜੇ ਕਿੱਸਾ ਕਾਵਿ ਦੀ ਸ਼ੁਰੂਆਤ ਦੇ ਨਾਲ ਸੰਬੰਧਿਤ ਨੇ, ਜਿਨ੍ਹਾਂ ਦੇ ਵਿੱਚੋਂ ਅਕਸਰ ਹੀ ਮਾਸਟਰਕੇਡਰugcnetpaper2punjabi ਅਤੇ ਯੂ ਜੀ ਸੀ ਨੈਟ ਦੇ ਵਿੱਚ ਜਿਨ੍ਹਾਂ ਦਾ ਪੁੱਛੇ ਜਾਂਦੇ ਆ। ਇਸ ਤੋਂ ਇਲਾਵਾ ਜਿਹੜਾ ਹੁਣ ਪੰਜਾਬੀ ਦਾ ਪੇਪਰ ਹੈ ਜਿਹੜਾ ਉਹ ਕੰਪਲਸਰੀ ਕੀਤਾ ਗਿਆ ਕਿਸੇ ਵੀ ਐਗਜ਼ਾਮ ਦੇ ਵਿੱਚ ਪੰਜਾਬ ਦੇ ਵਿੱਚ, ਤਾਂ ਉਹਦੇ ਵਿੱਚ ਵੀ ਜਿਹੜਾ ਕਿੱਸਾ ਕਾਵਿ ਹੈ ਉਹਦੇ ਨਾਲ ਸੰਬੰਧਿਤ ਜਿਹੜੀ ਸਟਾਰਟਿੰਗ ਹੈ ਜੋ ਕਿੱਸਾ ਕਾਵਿ ਦੀ, ਉਹਦੇ ਨਾਲ ਸੰਬੰਧਿਤ ਜਿਹੜੇ ਪ੍ਰਸ਼ਨ ਨੇ ਉਹ ਅਕਸਰ ਪੁੱਛ ਲਏ ਜਾਂਦੇ ਨੇ। ਆਜੋ ਆਪਾਂ ਹੁਣ ਇਹਨਾਂ ਬਾਰੇ ਅੱਗੇ ਦੇਖਦੇ ਹਾਂ। ਕੀ ਹੈ ਦੇਖੋ ਕਿ ਕਿੱਸਾ ਕਿਸ ਭਾਸ਼ਾ ਦਾ ਸ਼ਬਦ ਹੈ? ਅਰਬੀ ਭਾਸ਼ਾ ਦਾ। ਇਹ ਯਾਦ ਰੱਖਣਾ ਕਿ ਕਿੱਸਾ ਜਿਹੜਾ ਅਰਬੀ ਭਾਸ਼ਾ ਦਾ ਸ਼ਬਦ ਹੈ। ਜਿਹੜਾ ਸਤੰਬਰ ਦੇ ਵਿੱਚ ਯੂ ਜੀ ਸੀ ਨੈਟ ਹੋਇਆ ਹੈ, ਆ ਹੁਣੇ ਹੋਇਆ ਹੈ ਦੋ ਹਜ਼ਾਰ ਚੌਵੀ ਦੇ ਵਿੱਚ, ਤਾਂ ਉਹਦੇ ਵਿੱਚ ਜਿਹੜਾ ਇਹ ਸਵਾਲ ਹੈ ਉਹ ਡਾਇਰੈਕਟ ਪੁੱਛਿਆ ਗਿਆ ਸੀ ਕਿ ਕਿੱਸਾ ਕਿਸ ਭਾਸ਼ਾ ਦਾ ਸ਼ਬਦ ਹੈ। ਠੀਕ ਹੈ, ਤਾਂ ਯਾਦ ਰੱਖਣਾ ਕਿ ਅਰਬੀ ਭਾਸ਼ਾ ਦਾ ਸ਼ਬਦ ਹੈ। ਜਿਹੜਾ ਕਿੱਸਾ ਹੈ ਉਹ ਕਸ ਧਾਤੂ ਤੋਂ ਬਣਿਆ ਹੈ, ਜਿਸ ਦਾ ਅਰਥ ਹੈ ਕੋਈ ਸੂਚਨਾ ਦੇਣਾ ਜਾਂ ਫਿਰ ਕਿਸੇ ਚੀਜ਼ ਦਾ ਪਿੱਛਾ ਕਰਨਾ। ਜਿਹੜਾ ਕਸ ਧਾਤੂ ਉਹ ਤੋਂ ਬਣਿਆ ਹੈ ਕਿੱਸਾ, ਅਰਬੀ ਭਾਸ਼ਾ ਦਾ ਇਹ ਸ਼ਬਦ ਹੈ।
ਫਿਰ ਅੱਗੇ ਆ ਜਾਂਦਾ ਕਿ ਕਿਸ ਕਾਵਿ ਰੂਪ ਤੋਂ ਪੰਜਾਬੀ ਦੇ ਵਿੱਚ ਆਇਆ ਹੈ, ਤਾਂ ਇਹ ਜਿਹੜੇ ਫਾਰਸੀ ਕਾਵਿ ਰੂਪ ਨੇ ਉਹਦੇ ਵਿੱਚੋਂ ਜਿਹੜਾ ਕਿੱਸਾ ਹੈ ਉਹ ਸਾਡੇ ਸਾਹਮਣੇ ਨਿਕਲ ਕੇ ਬਾਹਰ ਆਉਂਦਾ ਹੈ। ਮੱਧਕਾਲ ਦੇ ਵਿੱਚ ਹੁਣ ਕਿੱਸਾ ਉਹ ਕਾਵਿ ਧਾਰਾ ਹੈ ਜਿਹੜੀ ਮੱਧਕਾਲ ਦੇ ਨਾਲ ਰਿਲੇਟਡ ਹੈ, ਜਿਵੇਂ ਕਿੱਸਾ ਕਾਵਿ ਹੋ ਗਿਆ, ਸੂਫੀ ਕਾਵਿ ਹੋ ਗਿਆ, ਗੁਰਮਤਿ ਕਾਵਿ ਹੋ ਗਿਆ, ਇਹ ਸਾਰੀਆਂ ਕਿਹੜੀਆਂ ਨੇ? ਮੱਧਕਾਲ ਦੇ ਨਾਲ ਰਿਲੇਟਡ ਕਾਵਿ ਧਾਰਾਵਾਂ ਨੇ। ਫਾਰਸੀ ਦੇ ਵਿੱਚ ਦੋ ਜਿਹੜੇ ਸਾਡੇ ਕੋਲ ਕਾਵਿ ਰੂਪ ਪ੍ਰਚਲਿਤ ਨੇ, ਜਿਹਦੇ ਵਿੱਚ ਪਹਿਲਾ ਇੱਕ ਕਸੀਦਾ, ਦੂਸਰਾ ਹੈ ਮਸਨਵੀ। ਤਾਂ ਜਿਹੜਾ ਪੰਜਾਬੀ ਦੇ ਵਿੱਚ ਪ੍ਰਚਲਿਤ ਕਿੱਸਾ ਹੈ ਉਹਦਾ ਸੰਬੰਧ ਮਸਨਵੀ ਕਾਵਿ ਰੂਪ ਦੇ ਵਿੱਚ ਹੈ। ਕਸੀਦੇ ਦਾ ਆਪਾਂ ਅਰਥ ਲੈ ਲੈਂਦੇ ਹਾਂ। ਕਈ ਵਾਰ ਇਹ ਵੀ ਪੁੱਛਿਆ ਜਾਂਦਾ ਕਿ ਫਾਰਸੀ ਦੇ ਵਿੱਚ ਕਿਹੜੇ ਦੋ ਕਾਵਿ ਰੂਪ ਪ੍ਰਚਲਿਤ ਪ੍ਰਚਲਿਤ ਸੀਗੇ ਅਤੇ ਅੱਗੇ ਉਹ ਪੰਜਾਬੀ ਦੇ ਜਿਹੜਾ ਕਿੱਸਾ ਹੈ ਉਹ ਕਿਸ ਕਾਵਿ ਰੂਪ ਦੇ ਨਾਲ ਸੰਬੰਧਿਤ ਹੈ। ਤਾਂ ਕਸੀਦੇ ਦਾ ਅਰਥ ਹੈ ਕਿਸੇ ਬਾਦਸ਼ਾਹ ਦੀ ਉਸਤਤ ਦੇ ਲਈ ਲਿਖੀ ਹੋਈ ਕੋਈ ਕਾਵਿ ਰਚਨਾ, ਠੀਕ ਹੈ, ਜਿਹਦੇ ਵਿੱਚ ਕਿਸੇ ਵੱਡੇ ਮਹਾਰਾਜੇ ਦੀ, ਬਾਦਸ਼ਾਹ ਦੀ ਉਸਤਤ ਜਾਂ ਪ੍ਰਸ਼ੰਸਾ ਕੀਤੀ ਗਈ ਹੋਵੇ। ਮਸਨਵੀ ਕੀ ਹੈ? ਕਿਸੇ ਬਹਾਦਰ ਸੂਰਮੇ ਦੀਆਂ ਘਟਨਾਵਾਂ ਨੂੰ ਪੇਸ਼ ਕੀਤਾ ਜਾਂਦਾ ਹੈ ਇਸ ਦੇ ਜ਼ਰੀਏ, ਠੀਕ ਹੈ। ਤਾਂ ਅੱਗੇ ਜਿਹੜਾ ਮਸਨਵੀ ਕਾਵਿ ਰੂਪ ਹੈ ਉਹਦੇ ਅੱਗੇ ਦੋ ਭਾਗ ਹੋਰ ਨੇ, ਜਿਹਦੇ ਵਿੱਚ ਇੱਕ ਹੈ ਰਜ਼ਮੀਆ ਅਤੇ ਇੱਕ ਹੈ ਬਜ਼ਮੀਆ। ਕਲੀਅਰ? ਇਸ ਤੋਂ ਅੱਗੇ ਆ ਜਾਂਦਾ ਕਿ ਕਿੱਸੇ ਦੇ ਤੱਤ ਕਿਹੜੇ ਕਿਹੜੇ ਨੇ। ਇਹ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਕਈ ਵਾਰ ਸਾਡੇ ਤੋਂ ਕਿੱਸੇ ਦੇ ਤੱਤ ਪੁੱਛ ਲਏ ਜਾਂਦੇ ਆ, ਅਲੱਗ-ਅਲੱਗ ਆਪਸ਼ਨਾਂ ਪਾ ਕੇ ਫਿਰ ਉਹਦੇ ਵਿੱਚ ਸਾਨੂੰ ਇੱਕ ਸਹੀ ਚੂਜ਼ ਕਰਨੀ ਪੈਂਦੀ ਹੈ ਕਿ ਕਿੱਸੇ ਦੇ ਤੱਤ ਅਸਲ ਦੇ ਵਿੱਚ ਕਿਹੜੇ ਕਿਹੜੇ ਨੇ। ਤਾਂ ਇਹਦੇ ਵਿੱਚ ਪਹਿਲਾ ਹੈ ਸਾਡੇ ਕੋਲੇ ਮੰਗਲਾਚਰਨ, ਪਹਿਲਾ ਹੈ ਮੰਗਲਾਚਰਨ ਜਾਂ ਹਮਦ, ਜਿਹਦੇ ਵਿੱਚ ਰੱਬ ਦੀ ਜਾਂ ਪਰਮਾਤਮਾ ਦੀ ਜਿਹੜੀ ਉਹ ਪ੍ਰਸ਼ੰਸਾ ਕੀਤੀ ਜਾਂਦੀ ਹੈ, ਠੀਕ ਹੈ। ਦੂਸਰਾ ਹੈ ਕਥਾ ਵਸਤੂ, ਕਿ ਕਿਹੋ ਜਿਹੇ ਮਤਲਬ ਕਿ ਕਿਸ, ਜਿਵੇਂ ਹੁਣ ਮੋਸਟਲੀ ਜਿਹੜੇ ਕਿੱਸੇ ਨੇ ਉਹਦੇ ਵਿੱਚ ਪ੍ਰੇਮ ਨੂੰ ਆਧਾਰ ਬਣਾਇਆ ਗਿਆ ਹੈ, ਜਿਹਦੇ ਵਿੱਚ ਇਸ਼ਕ ਹਕੀਕੀ ਅਤੇ ਇਸ਼ਕ ਮਿਜਾਜੀ ਦੇ ਰੂਪ ਦੇ ਵਿੱਚ ਹੈ, ਠੀਕ ਹੈ। ਅਤੇ ਉਸ ਤੋਂ ਅੱਗੇ ਪਾਤਰ ਚਿੱਤਰਨ ਹੋ ਗਿਆ, ਫਿਰ ਵਾਤਾਵਰਨ ਹੋ ਗਿਆ ਕਿ ਕਿਹੋ ਜਿਹਾ ਹੈ, ਫਿਰ ਭਾਸ਼ਾ ਉਹਦੇ ਵਿੱਚ ਆ ਜਾਂਦੀ ਹੈ ਕਿ ਭਾਸ਼ਾ ਕਿਹੜੀ ਵਰਤੀ ਗਈ ਹੈ, ਉਪਭਾਸ਼ਾ ਕਿਹੜੀ ਵਰਤੀ ਗਈ ਹੈ। ਉਸ ਤੋਂ ਬਾਅਦ ਇਹਦੇ ਵਿੱਚ ਵਾਰਤਾਲਾਪ ਆ ਜਾਂਦੇ ਨੇ ਕਿ ਕਿੱਦਾਂ ਦੇ ਜਿਹੜੇ ਕਿੱਸਾ ਕਵੀ ਨੇ ਉਹਦੇ ਵਿੱਚ ਜਿਹੜੇ ਉਹ ਕਿੱਸਾਕਾਰ ਨੇ ਕਿਸ ਤਰ੍ਹਾਂ ਦੇ ਉਹਦੇ ਵਿੱਚ ਵਾਰਤਾਲਾਪ ਉਹ ਲਏ ਨੇ, ਠੀਕ ਹੈ। ਇਸ ਤੋਂ ਅੱਗੇ ਆ ਜਾਂਦਾ ਸਾਡੇ ਕੋਲ ਕਿ ਕਿੱਸਾ ਉਹ ਕਿਸ ਪਰੰਪਰਾ ਦੀ ਦੇਣ ਹੈ। ਇਹ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਸਵਾਲ ਹੈ ਕਿ ਕਿੱਸਾ ਇਹ ਕਿਸ ਪਰੰਪਰਾ ਦੀ ਦੇਣ ਹੈ ਸਾਡੇ ਕੋਲ, ਤਾਂ ਇਹ ਸਾਡੇ ਕੋਲ ਸਾਮੀ ਪਰੰਪਰਾ ਦੀ ਦੇਣ ਹੈ ਕਿੱਸਾ, ਠੀਕ ਹੈ। ਕਿਉਂਕਿ ਜਿਹੜੀਆਂ ਇਹ ਸੂਫੀ ਕਾਵਿ ਹੋ ਗਿਆ, ਕਿੱਸਾ ਕਾਵਿ ਹੋ ਗਿਆ, ਇਹ ਜੋ ਇਸਲਾਮੀ ਪਰੰਪਰਾ ਜਿਹਨੂੰ ਅਸੀਂ ਸਾਮੀ ਪਰੰਪਰਾ ਬੋਲਦੇ ਨੇ, ਉਹਦੇ ਵਿੱਚੋਂ ਨਿਕਲ ਕੇ ਬਾਹਰ ਆਈਆਂ ਹੋਈਆਂ ਧਾਰਾਵਾਂ ਨੇ, ਠੀਕ ਹੈ। ਉਹਦੇ ਵਿੱਚੋਂ ਸੀਗਾ ਇਸ ਤੋਂ ਅੱਗੇ ਜ਼ਰੂਰੀ ਕਿ ਪੰਜਾਬੀ ਦਾ ਪ੍ਰਥਮ ਕਿੱਸਾਕਾਰ ਕੌਣ ਹੈ, ਅਤੇ ਇਹ ਪ੍ਰਮਾਣਿਕ ਹੋ ਚੁੱਕਿਆ ਕਿ ਜਿਹੜਾ ਪੰਜਾਬੀ ਦਾ ਪਹਿਲਾ ਕਿੱਸਾਕਾਰ ਹੈ ਉਹ ਹੈ ਦਮੋਦਰ, ਠੀਕ ਹੈ। ਦਮੋਦਰ ਹੈ ਜਿਹੜਾ ਉਹ ਪੰਦਰਵੀਂ ਸਦੀ ਨਾਲ ਸੰਬੰਧਿਤ ਹੈ ਅਤੇ ਦਮੋਦਰ ਨੇ ਲਿਖਿਆ ਸੀ ਕਿੱਸਾ ਉਹ ਹੀਰ ਦਾ, ਠੀਕ ਹੈ।
ਅਤੇ ਜੇ ਤੁਸੀਂ ਦਮੋਦਰ ਬਾਰੇ ਹੋਰ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਮੇਰੇ ਇਸੇ ਚੈਨਲ ਦੇ ਉੱਪਰ ਦਮੋਦਰ ਨਾਲ ਰਿਲੇਟਡ ਇੱਕ ਪੂਰੀ ਵੀਡੀਓ ਅਪਲੋਡ ਕੀਤੀ ਗਈ ਹੈ, ਜਿਹਦੇ ਵਿੱਚ ਦਮੋਦਰ ਦੇ ਸਾਰੇ ਉਹਦੇ ਕਿੱਸੇ ਬਾਰੇ ਜਿਹੜੇ ਉਹ ਸਵਾਲ ਨੇ ਜਾਂ ਕਿਸ ਤਰ੍ਹਾਂ ਦੇ ਆ ਸਕਦੇ ਆ, ਉਹਦੀ ਥਿਊਰੀ ਹੈ ਜਿਹੜੀ ਉਹ ਦੱਸੀ ਗਈ ਹੈ, ਤਾਂ ਤੁਸੀਂ ਉਹ ਜਾ ਕੇ ਦੇਖ ਸਕਦੇ ਹੋ। ਪਹਿਲੀ ਵਾਰ ਜਿਹੜਾ ਹੀਰ ਦਾ ਪਾਠ ਹੈ ਸਾਡੇ ਸਾਹਮਣੇ ਕਿਸ ਨੇ ਪੇਸ਼ ਕੀਤਾ ਸੀ? ਤਾਂ ਉਹ ਗੰਗਾ ਸਿੰਘ ਬੇਦੀ ਨੇ ਕੀਤਾ ਸੀ। ਜਿਹੜੇ ਇੱਦਾਂ ਦੇ ਸਵਾਲ ਨੇ ਉਹ ਖਾਸ ਕਰਕੇ ਮਾਸਟਰਕੇਡਰ ਦੇ ਵਿੱਚ ਪੁੱਛ ਲਏ ਜਾਂਦੇ ਆ ਕਿ ਜਿਹੜਾ ਪਹਿਲੀ ਵਾਰ ਹੀਰ ਦਾ ਪਾਠ ਹੈ ਉਹ ਸਾਡੇ ਸਾਹਮਣੇ ਕਿ ਕੌਣ ਲੈ ਕੇ ਆਇਆ ਸੀ, ਕਿਸ ਨੇ ਪੇਸ਼ ਕੀਤਾ ਸੀ। ਤਾਂ ਜਿਹੜਾ ਦਮੋਦਰ 'ਤੇ ਲਿਖਿਆ ਹੋਇਆ ਜਿਹੜਾ ਹੀਰ ਦਾ ਕਿੱਸਾ ਹੈ, ਉਹਦਾ ਅੰਤ ਪੁੱਛ ਲਿਆ ਜਾਂਦਾ ਕਿ ਕਿਹੋ ਜਿਹਾ ਸੀ, ਤਾਂ ਇਹ ਸੁਖਾ ਸੁਖਾਂਤਕ ਅੰਤ ਸੀਗਾ ਇਹਦਾ। ਛੰਦ ਇਹਦੇ ਵਿੱਚ ਦਵਈਆ ਵਰਤਿਆ ਗਿਆ ਸੀ, ਇਹ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਗੱਲ ਹੈ। ਫਿਰ ਭਾਸ਼ਾ ਇਹਦੇ ਵਿੱਚ ਲਹਿੰਦੀ ਵਰਤੀ ਗਈ ਹੈ, ਉਪਭਾਸ਼ਾ ਇਹਦੇ ਵਿੱਚ ਝਾਂਗੀ, ਇਹ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਕਈ ਵਾਰ ਪੁੱਛ ਲਿਆ ਜਾਂਦਾ ਹੈ ਕਿ ਜਿਹੜੀ ਉਹ ਭਾਸ਼ਾ ਉਹ ਕਿਹੜੀ ਵਰਤੀ ਗਈ ਹੈ, ਉਪਭਾਸ਼ਾ ਕਿਹੜੀ ਵਰਤੀ ਗਈ ਹੈ, ਠੀਕ ਹੈ। ਉਸ ਤੋਂ ਅੱਗੇ ਆ ਜਾਂਦਾ ਕਿ ਸਮਕਾਲੀ ਸੂਫੀ ਸ਼ਾਇਰ ਕਿਹੜੇ ਕਿਹੜੇ ਹੋਏ ਨੇ, ਕਿਉਂਕਿ ਕਿੱਸਾ ਕਾਵਿ ਦੇ ਨਾਲ ਨਾਲ ਸੂਫੀ ਕਾਵਿ ਵੀ ਪੈਰਲਲ ਚੱਲ ਰਹੀਆਂ ਸੀ ਇਹ ਚੀਜ਼ਾਂ। ਤਾਂ ਸਮਕਾਲੀ ਸੂਫੀ ਸ਼ਾਇਰ ਕਿਹੜੇ ਕਿਹੜੇ ਹੋਏ ਨੇ? ਉਹਦੇ ਨਾਲ ਸੁਲਤਾਨ ਬਾਹੂ ਹੈ, ਹਾਸ਼ਮ ਅਤੇ ਹਾਮਦ। ਇਹ ਕਿੱਸਾਕਾਰ ਨੇ ਜਿਹੜੇ ਦਮੋਦਰ ਦੇ ਸਮੇਂ ਦੇ ਵਿੱਚ, ਉਹਦੇ ਸਮਕਾਲ ਦੇ ਵਿੱਚ ਚੱਲ ਰਹੇ ਸੀ। ਇਹ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਕਈ ਵਾਰ ਇਹ ਪੁੱਛ ਲਿਆ ਜਾਂਦਾ ਕਿ ਦਮੋਦਰ ਦੇ ਸਮਕਾਲੀ ਜਿਹੜੇ ਸ਼ਾਇਰ ਨੇ ਉਹਨਾਂ ਨੂੰ ਅਸੀਂ ਚੁਣਨਾ ਹੁੰਦਾ, ਦੇਖਣਾ ਹੁੰਦਾ ਕਿ ਕਿਹੜੇ ਕਿਹੜੇ ਨੇ। ਅਤੇ ਸਭ ਤੋਂ ਇੰਪੋਰਟੈਂਟ ਇੱਕ ਗੱਲ ਹੋਰ ਇਹਦੇ ਨਾਲ ਕਿ ਜਿਹੜਾ ਹੀਰ ਦਾ ਕਿੱਸਾ ਹੈ ਦਮੋਦਰ ਨੇ ਉਹ ਇੱਕ ਸੂਤਰਿਕ ਸ਼ੈਲੀ ਦੇ ਜ਼ਰੀਏ ਸਾਡੇ ਸਾਹਮਣੇ ਪੇਸ਼ ਕੀਤਾ ਹੈ। ਤਾਂ ਇਹ ਸੀ ਛੋਟੀ ਜਿਹੀ ਵੀਡੀਓ ਕਿੱਸਾ ਕਾਵਿ ਨਾਲ ਸੰਬੰਧਿਤ ਕੁਝ ਇੰਪੋਰਟੈਂਟ ਪ੍ਰਸ਼ਨਾਂ ਦੀ। ਤਾਂ ਮੈਨੂੰ ਆਸ ਹੈ ਕਿ ਤੁਹਾਨੂੰ ਇਹ ਪਸੰਦ ਆਈ ਹੋਵੇਗੀ। ਜੇ ਤੁਹਾਨੂੰ ਇਹ ਫਾਇਦੇਮੰਦ ਲੱਗਦੀ ਹੈ ਕੁਛ ਕਿ ਤੁਸੀਂ ਇਹਦੇ ਵਿੱਚੋਂ ਸਿੱਖਿਆ ਹੈ, ਤਾਂ ਪਲੀਜ਼ ਵੀਡੀਓ ਨੂੰ ਅੱਗੇ ਤੋਂ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ।